ਪਿਛਲੇ ਦਿਨੀਂ ਆਪਾਂ ਸਭ ਨੇ ਸੁਣਿਆ, ਨੇਪਾਲ ਬਾਰਡਰ ਦੇ ਲਾਗੇ ਤਿੰਨ ਹਜ਼ਾਰ ਗਰੀਬ ਸਿੱਖ ਪਰਿਵਾਰਾਂ ਨੇ ਸਿੱਖ ਧਰਮ ਛੱਡ ਕੇ ਕ੍ਰਿਸਚਨ ਧਰਮ ਅਪਣਾ ਲਿਆ। ਇਹਦੇ ਬਾਰੇ ਮੈਂ ਹੁਣ ਆਪਣੀਆਂ ਪ੍ਰਚਾਰ ਕਮੇਟੀਆਂ, ਪ੍ਰਚਾਰਕਾਂ ਜਾਂ ਸਿਆਸੀ ਲੀਡਰਾਂ ਨੂੰ ਕੀ ਆਖਾਂ? ਸ਼ਰਮ ਆਉਣੀ ਚਾਹੀਦੀ ਹੈ ਸਾਨੂੰ ਸਾਰਿਆਂ ਨੂੰ। ਜ਼ਿਕਰ ਕਰਦਿਆਂ ਪ੍ਰਚਾਰਕਾਂ ਜਾਂ ਕਮੇਟੀਆਂ ਦੀ ਕੋਈ ਬਹੁਤੀ ਅਣਗਹਿਲੀ ਨਹੀਂ ਹੁੰਦੀ, ਉਹ ਤਾਂ ਆਪ ਵਿਚਾਰੇ ਸਿਆਸੀ ਨੇਤਾਵਾਂ ਦੇ ਬੁਲਾਇਆਂ ਬੋਲਦੇ ਨੇ ਜ਼ਿਆਦਾਤਰ, ਕੁਛ ਇੱਕ ਨੂੰ ਛੱਡ ਕੇ ਕੁਛ ਇੱਕ ਚੰਗੀ ਸੋਚ ਵਾਲੇ ਵੀ ਹੋ ਸਕਦੇ ਨੇ। ਗੱਲ ਸ਼ੁਰੂ ਕਰੀਏ ਧਰਮ ਪਰਿਵਰਤਨ ਦੀ। ਇਸ ਤਰ੍ਹਾਂ ਹੁੰਦਾ ਕਿਉਂ ਹੈ, ਕੀਤਾ ਕਿਉਂ ਜਾਂਦਾ ਹੈ? ਦੋ ਮੋਟੇ-ਮੋਟੇ ਕਾਰਨ ਜੋ ਮੇਰੀ ਸਮਝ 'ਚ ਪੈਂਦੇ ਨੇ। ਇੱਕ ਤਾਂ ਅਧਿਆਤਮਕ ਕਾਰਨ ਹੁੰਦਾ ਕਿ ਰੱਬ ਤੱਕ ਪਹੁੰਚਣ ਦਾ ਰਾਹ ਸੁਖਾਲਾ ਹੋਵੇ। ਉਹ ਕੋਈ ਐਡਾ ਅਹਿਮੀਅਤ ਵਾਲਾ ਨਹੀਂ ਹੁੰਦਾ। ਉਹ ਸਾਰੇ ਹੀ ਧਰਮ ਰੱਬ ਤੱਕ ਪਹੁੰਚਣ ਦਾ ਸਹੀ ਰਾਹ ਦੱਸਦੇ ਨੇ। ਕਿਸੇ ਨੂੰ ਵੀ ਕ੍ਰਿਟਿਸਾਈਜ਼ ਨਹੀਂ ਕੀਤਾ ਜਾ ਸਕਦਾ। ਬੜੀ ਸਰਲ ਜਿਹੀ ਗੱਲ ਹੈ, ਭਾਵੇਂ ਉਹ ਅੱਲਾ ਵਾਲੇ ਹੋਣ, ਰਾਮ ਰਾਮ ਵਾਲੇ ਹੋਣ, ਗੋਡ ਵਾਲੇ ਹੀ ਹੋਣ ਜਾਂ ਵਾਹਿਗੁਰੂ ਵਾਲੇ ਹੋਣ, ਸਾਰੇ ਹੀ ਕਿਸੇ ਵੀ ਨਾਂ ਨਾਲ ਬੁਲਾਣ, ਉਹ ਸਾਰੇ ਸਰਲ ਰਾਹ ਦੱਸਦੇ ਨੇ। ਦੂਜਾ ਔਰ ਅਹਿਮ ਕਾਰਨ ਜੋ ਮੇਰੀ ਸਮਝ ਵਿੱਚ ਪੈਂਦਾ ਹੈ, ਸਮਾਜ ਵਿੱਚ ਵਿਚਰਨਾ ਕਿੱਦਾਂ, ਵਿਚਰਨ ਦਾ ਵਿਚਰਨ ਦਾ ਰਾਹ ਸੌਖਾ ਕਿੱਦਾਂ ਕਰਨਾ, ਉਹ ਇੱਕ ਵੱਡਾ ਕਾਰਨ ਹੋ ਸਕਦਾ। ਖਬਰ ਇਹ ਸੀ ਕਿ ਗਰੀਬ ਸਿੱਖ ਪਰਿਵਾਰਾਂ ਨੇ ਗਰੀਬੀ ਤੋਂ ਤੰਗ ਆ ਕੇ ਸਿੱਖ ਧਰਮ ਛੱਡ ਦਿੱਤਾ। ਹੁਣ ਸੋਚਣ ਵਾਲੀ ਗੱਲ ਹੈ ਕਿ ਗਰੀਬੀ ਇਹਦੇ ਵਿੱਚ ਕਿਹੜਾ ਐਂਗਲ ਹੈ? ਮੇਰੇ ਵਾਲਿਆਂ ਕੋਲ ਮਾਲਕ ਦੀ ਕਿਰਪਾ ਨਾਲ ਇੰਨਾ ਪੈਸਾ ਹੈ ਕਿ ਸਾਡੀਆਂ ਕੁਝ ਕਮੇਟੀਆਂ ਦਾ ਬਜਟ ਦੇਸ਼ ਦੀਆਂ ਸੂਬਾ ਸਰਕਾਰਾਂ ਦੇ ਬਜਟ ਨਾਲ ਜਾ ਕੇ ਮੇਲ ਖਾਂਦਾ। ਫਿਰ ਵੀ ਗਰੀਬੀ, ਗਰੀਬੀ ਕੀ ਕਾਰਨ ਹੋਇਆ ਇਹਦੇ ਵਿੱਚ? ਫਿਰ ਸੰਨ ਚੌਦਾਂ ਸੌ ਉਣਹੱਤਰ ਸਾਹਿਬ ਗੁਰੂ ਨਾਨਕ ਪਾਤਸ਼ਾਹ ਨੇ ਜਦੋਂ ਸਿੱਖੀਜ਼ਮ ਦਾ ਆਗਾਜ਼ ਕੀਤਾ, ਜਦੋਂ ਇਸ ਦੁਨੀਆ ਵਿੱਚ ਸਿੱਖੀਜ਼ਮ ਦੀ ਆਰੰਭਤਾ ਹੋਈ ਤੇ ਬਾਬੇ ਨੇ ਫਲਸਫਾ, ਸੋਚ ਅਜਿਹੀ ਦਿੱਤੀ ਕਿ ਇੱਕ ਬਹੁਤ ਵੱਡਾ ਇਕੱਠ ਬਾਬੇ ਦੇ ਨਾਲ ਹੋ ਤੁਰਿਆ, ਜਿਹੜਾ ਇਹ ਕਹਿੰਦਾ ਸੀ ਕਿ ਤੁਹਾਡੀ ਸੋਚ ਬਹੁਤ ਜ਼ਬਰਦਸਤ ਹੈ ਸਮਾਜਿਕ ਜੀਵਨ ਵਾਸਤੇ। ਕਹੋ ਨਾਨਕ, ਬਾਬਾ ਕਹਿ ਰਿਹਾ, ਸਾਹਿਬ ਗੁਰੂ ਨਾਨਕ ਸਾਨੂੰ ਕਹਿ ਰਹੇ ਨੇ, ਕਹੋ ਨਾਨਕ ਜਿਨ ਹੁਕਮ ਪਛਾਤਾ। ਜਿਨ ਤੇ ਜ਼ੋਰ ਦਿੱਤਾ ਮੈਂ, ਜਿਹਨੇ ਵੀ ਉਸ ਪਰਮਾਤਮਾ ਦਾ ਹੁਕਮ ਪਛਾਣ ਲਿਆ। ਮੈਂ ਅੱਗੇ ਵੀ ਜ਼ਿਕਰ ਕੀਤਾ ਹੈ, ਚਾਹੇ ਉਹ ਕਿਸੇ ਵੀ ਧਰਮ ਵਰਗ ਚੋਂ ਆਵੇ, ਜਿਨ ਹੁਕਮ ਪਛਾਤਾ ਪ੍ਰਭ ਸਾਹਿਬ ਕਾ ਤਿਨ ਭੇਦ ਜਾਤਾ। ਪ੍ਰਭੂ ਦਾ, ਉਸ ਅਕਾਲ ਪੁਰਖ ਦਾ, ਪਰਮਪਿਤਾ ਪਰਮੇਸ਼ਵਰ ਪਰਮਾਤਮਾ ਦਾ ਭੇਦ ਉਹਨੇ ਜਾਣ ਲਿਆ। ਪ੍ਰਤੱਖ ਉਦਾਹਰਨ ਸਾਡੇ ਕੋਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ, ਜਿਹਨੂੰ ਅਸੀਂ ਨਿੱਤਾ ਪ੍ਰਤੀ ਇਹ ਸੋਚੇ ਬਗੈਰ ਕਿ ਉਹਦੇ ਵਿੱਚ ਅਸੀਂ ਕਿਹਦੇ ਅੱਗੇ ਸਿਰ ਝੁਕਾਉਣ ਲੱਗੇ ਹਾਂ, ਸਿਰ ਝੁਕਾਉਂਦੇ ਹਾਂ। ਸਿੱਖ ਗੁਰੂ ਸਾਹਿਬਾਨਾਂ ਦੇ ਨਾਲ ਨਾਲ ਅਲੱਗ-ਅਲੱਗ ਜਾਤਾਂ ਬਰਾਦਰੀਆਂ ਚੋਂ ਆਂਦੇ ਮਹਾਂਪੁਰਸ਼ਾਂ ਅੱਗੇ, ਚਾਹੇ ਉਹ ਅੱਲਾ ਵਾਲੇ ਨੇ, ਅੱਲਾ ਕਹਿਣ ਵਾਲੇ ਨੇ, ਚਾਹੇ ਰਾਮ ਕਹਿਣ ਵਾਲੇ ਨੇ, ਚਾਹੇ ਗੋਡ ਵੀ ਕੋਈ ਕਹਿਣ ਵਾਲਾ ਹੋਵੇ, ਸਾਰੇ ਸਾਰਥਕ ਨਾਂ ਨੇ। ਅਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਸਿਰ ਝੁਕਾਉਂਦੇ ਹਾਂ, ਇਹ ਸੋਚੇ ਬਗੈਰ ਕਿ ਜਿਹਨੇ ਵੀ ਹੁਕਮ ਪਛਾਣ ਲਿਆ, ਜਿਨ ਹੁਕਮ ਪਛਾਤਾ। ਹੁਣ ਸੋਚਣ ਵਾਲੀ ਗੱਲ ਹੈ, ਅਗਰ ਪ੍ਰਚਾਰਕ ਸੱਜਣ ਜਾਂ ਸਿਆਸੀ ਲੀਡਰ ਆਪ ਇੱਦਾਂ ਦੀ ਸੋਚ ਰੱਖਦੇ ਤੇ ਲੋਕਾਂ ਤੱਕ ਪਹੁੰਚਾਉਂਦੇ ਤੇ ਇਹ ਖਬਰਾਂ ਸਾਨੂੰ ਸੁਣਨ ਨੂੰ ਨਹੀਂ ਮਿਲਦੀਆਂ ਸਨ ਕਿ ਤਿੰਨ ਹਜ਼ਾਰ ਗਰੀਬ ਸਿੱਖ ਪਰਿਵਾਰਾਂ ਨੇ ਇਹ ਕੰਮ ਕੀਤਾ। ਤੇ ਪੈਸਾ ਫਿਰ ਜਾਂਦਾ ਕਿੱਥੇ ਹੈ? ਗਰੀਬੀ ਦੀ ਗੱਲ ਸ਼ੁਰੂ ਕੀਤੀ ਨਾ, ਫਿਰ ਪੈਸਾ ਜਾਂਦਾ ਕਿੱਥੇ? ਸਾਡੇ ਵਾਲਿਆਂ ਕੋਲ ਤਾਂ ਪੈਸਾ ਹੀ ਬਹੁਤ ਹੈ ਮਾਲਕ ਦੀ ਕਿਰਪਾ ਨਾਲ। ਅਸੀਂ ਰਾਜ ਕਰਨ ਦੇ ਚੱਕਰ 'ਚ, ਸਿਆਸੀ ਲੀਡਰਾਂ ਦੀ ਗੱਲ ਕਰਨ ਲੱਗਿਆ, ਰਾਜ ਕਰਨ ਦੇ ਚੱਕਰ 'ਚ ਪੈਸਾ ਬਹੁਤ ਉਜਾੜਦੇ ਹਾਂ।
ਮੈਂ ਵਿਉਂਤਬੰਦੀ ਕਰਨੀ ਹੈ, ਮੈਂ ਨੀਤੀ ਘੜਨੀ ਹੈ, ਰਾਜ ਕਿੱਦਾਂ, ਬਸ ਮੈਂ ਜਿੱਤਣਾ ਹੈ, ਜਿੱਦਾਂ ਕਿੱਦਾਂ ਜਿੱਤਣਾ ਹੈ ਮੈਂ, ਚਾਹੇ ਸਾਹਿਬ ਗੁਰੂ ਨਾਨਕ ਪਾਤਸ਼ਾਹ ਦਾ ਫਲਸਫਾ ਲਾਂਭੇ ਕਰਕੇ ਰੱਖ ਕੇ ਸਾਈਡ ਤੇ ਕਰਤਾ ਜਾਵੇ, ਬਸ ਮੈਂ ਜਿੱਤਣਾ ਹੈ। ਦੂਜੀ ਪਾਰਟੀ ਉੱਠਦੀ ਏ, ਉਹ ਵੀ ਕੁਛ ਇੱਦਾਂ ਦਾ ਰਲਦਾ ਮਿਲਦਾ ਬਿਆਨ ਦਿੰਦੀ ਏ, ਤੀਜੀ ਪਾਰਟੀ ਉਹ ਵੀ ਕੁਛ ਇੱਦਾਂ ਦਾ ਬਿਆਨ ਦਿੰਦੀ ਏ। ਮੁੱਕਦੀ ਗੱਲ ਕਿ ਪੈਸੇ ਅਸੀਂ ਇਸੇ ਚੀਜ਼ 'ਚ ਵਿਗਾੜੀ ਜਾਂਦੇ ਹਾਂ। ਅਗਰ ਇਸ ਤਰ੍ਹਾਂ ਦੀ ਸੋਚ ਆਪਾਂ ਨਾ ਰੱਖੀਏ, ਸਾਡੇ ਸਿਆਸੀ ਲੀਡਰਾਂ ਦੀ ਗੱਲ ਕਰਾਂ, ਅਗਰ ਉਹ ਇਸ ਤਰ੍ਹਾਂ ਦੀ ਸੋਚ ਨਾ ਰੱਖਣ ਤੋਂ ਇਲਾਵਾ ਸਿਰਫ ਅਤੇ ਸਿਰਫ ਸਾਹਿਬ ਗੁਰੂ ਨਾਨਕ ਪਾਤਸ਼ਾਹ ਦੇ ਫਲਸਫੇ 'ਤੇ ਹੀ ਕੰਮ ਕਰਨ, ਉਸੇ ਨੂੰ ਆਪਣਾ ਆਧਾਰ ਬਣਾਉਣ ਜੀਵਨ ਦਾ ਜਾਂ ਰਾਜਨੀਤੀ ਦਾ ਵੀ ਕਹਿ ਸਕਦੇ ਹਾਂ ਆਪਾਂ, ਤੇ ਇਸ ਤਰ੍ਹਾਂ ਦੀ ਜ਼ਰੂਰਤ ਨਾ ਪਵੇ, ਪੈਸੇ ਬਚਣ ਤੇ ਅਸੀਂ ਜ਼ਰੂਰਤਮੰਦਾਂ ਨੂੰ ਦੇ ਸਕੀਏ। ਉਹਨਾਂ ਸਿਰਫ ਗਰੀਬ ਸਿੱਖਾਂ ਨੂੰ ਹੀ ਨਹੀਂ, ਕਿਸੇ ਵੀ ਗਰੀਬ ਨੂੰ, ਜ਼ਰੂਰਤਮੰਦ ਨੂੰ। ਬਹੁਤ ਕੰਮ ਹੁੰਦੇ ਨੇ ਸਮਾਜਿਕ ਜੀਵਨ ਜੀਣ ਵਾਸਤੇ, ਬੱਚੀ ਦੀ ਸ਼ਾਦੀ ਕਰਨੀ ਹੈ, ਮੈਡੀਕਲ ਸਹੂਲਤ, ਬੱਚਿਆਂ ਨੇ ਪੜ੍ਹਨਾ ਹੈ, ਇਹਨਾਂ ਚੀਜ਼ਾਂ 'ਤੇ ਪੈਸੇ ਲੱਗਣ ਤੇ ਲੋਕੀ ਤੇ ਸਾਨੂੰ ਬਾਂਹ ਫੜ ਕੇ ਤਖਤ 'ਤੇ ਬਹਾ ਦੇਣਗੇ ਕਿ ਤੇਰਾ ਤੇ ਫਲਸਫਾ ਹੀ ਬੜਾ ਜ਼ਬਰਦਸਤ ਹੈ ਬਾਬੇ ਨਾਨਕ ਦਾ, ਜਿਹਤੇ ਤੂੰ ਚੱਲਦਾ। ਫਿਰ ਸਾਨੂੰ ਜ਼ਰੂਰਤ ਹੀ ਨਹੀਂ ਪਏਗੀ ਨੀਤੀਆਂ ਘੜਨ ਦੀ। ਪੈਸੇ ਬਚਣਗੇ ਤੇ ਦੱਸਿਆ ਹੀ ਹੈ ਮੈਂ ਅਸੀਂ ਕਿੱਥੇ ਉਹਨਾਂ ਪੈਸਿਆਂ ਨੂੰ ਵਰਤਾਂਗੇ। ਇਸ ਤਰ੍ਹਾਂ ਦੀ ਸੋਚ ਰੱਖਦੇ ਹੋਏ ਅਗਰ ਆਪਾਂ ਹਰ ਕਿਸੇ ਨੂੰ, ਗੈਰ ਸਿੱਖ ਨੂੰ ਵੀ ਆਪਣੇ ਗਲ ਨਾਲ ਲਾਈਏ, ਦਾਸ ਇਹ ਕਹਿ ਰਿਹਾ, ਉਹਨਾਂ ਨੂੰ ਆਪਣੇ ਗਲ ਨਾਲ ਲਾਈਏ ਔਰ ਹਰ ਕਿਸੇ ਨਾਲ ਮਿੱਤਰਤਾ ਰੱਖੀਏ, ਚਾਹੇ ਉਹ ਕਿਸੇ ਤਰ੍ਹਾਂ ਦੀ ਵੀ ਸੋਚ ਰੱਖਦਾ ਹੈ। ਮੁਗਲ ਜਿਨ੍ਹਾਂ ਨੇ ਗੁਰੂ ਸਾਹਿਬਾਨਾਂ ਨਾਲ ਇਤਨਾ ਬੁਰਾ ਸਲੂਕ ਕੀਤਾ, ਕਿਤਨੀਆਂ ਵਧੀਕੀਆਂ ਕੀਤੀਆਂ, ਉਹਨਾਂ ਚੋਂ ਆਉਂਦੇ ਦਾਰਾ ਸ਼ਿਕੋਹ ਨੂੰ ਜਦੋਂ ਜ਼ਰੂਰਤ ਪਈ, ਉਹਨੇ ਗੁਰੂ ਸਾਹਿਬ ਤੋਂ ਮਦਦ ਮੰਗੀ ਤੇ ਗੁਰੂ ਸਾਹਿਬ ਨੇ ਸਭ ਕੋ ਮੀਤ ਹਮ ਆਪਨ ਕੀਨਾ ਤੇ ਪਹਿਰਾ ਦਿੱਤਾ, ਉਹਦੇ ਨਾਲ ਮਿੱਤਰਤਾ ਨਿਭਾਈ। ਉਹ ਗੱਲ ਵੱਖਰੀ ਹੈ, ਉਹ ਇੱਕ ਅਲੱਗ ਵਿਸ਼ਾ ਹੈ ਕਿ ਅੱਗੋਂ ਕੀ ਬਣਿਆ ਇਸ ਚੀਜ਼ ਦਾ।
ਪਰ ਸੋਚਣ ਵਾਲੀ ਗੱਲ ਹੈ, ਅਗਰ ਇਹਨਾਂ ਚੀਜ਼ਾਂ ਤੇ ਆਪਾਂ ਚੱਲਦੇ, ਸਭ ਕੋ ਮੀਤ ਹਨ ਹਮ ਆਪਨ ਕੀਨਾ ਤੇ ਆਪਾਂ ਪਹਿਰਾ ਦਿੰਦੇ, ਤੇ ਮਸਲੇ ਨਹੀਂ ਸਨ ਆਉਣੇ। ਖੈਰ, ਹਾਲਾਂ ਵੀ ਡੁੱਲ੍ਹੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਅਸੀਂ ਥੋੜ੍ਹਾ ਜਿਹਾ ਅਕਲ ਤੇ ਹੱਥ ਮਾਰੀਏ। ਜੇ ਤੂੰ ਅਕਲ, ਲਤੀਫ ਸਾਹਿਬ ਕਹਿ ਰਹੇ ਨੇ, ਕਾਲੇ ਲਿਖ ਨਾ ਲੇਖ। ਅਸੀਂ ਆਪਣੀ ਅਕਲ ਤੇ ਹੱਥ ਮਾਰੀਏ ਤੇ ਆਪਣੀਆਂ ਆਉਣ ਵਾਲੀਆਂ ਜਨਰੇਸ਼ਨਜ਼ ਨੂੰ ਬਚਾਈਏ। ਅੱਜ ਤੇ ਅਸੀਂ ਜੇਬਾਂ ਭਰ ਲਵਾਂਗੇ, ਆਪਣਾ ਸਿਆਸੀ ਜੀਵਨ ਚਮਕਾ ਲਵਾਂਗੇ, ਕੱਲ੍ਹ ਨੂੰ ਉਹ ਕਿੱਥੇ ਜਾਣਗੇ, ਬਣੇਗਾ ਕੀ? ਇੱਧਰੋਂ ਖਬਰਾਂ ਸਿੱਖੀਜ਼ਮ ਤੋਂ ਧਰਮ ਬਦਲਣ ਦੀਆਂ ਆ ਰਹੀਆਂ ਨੇ, ਉੱਧਰ ਅਸੀਂ ਅਗਰ ਇਹੀ ਕੰਮ ਕਰਦੇ ਰਹੇ ਤੇ ਵੈਸੇ ਹੀ ਅਸੀਂ ਆਪਣਾ ਉਹ ਗਵਾ ਬੈਠਾਂਗੇ ਆਧਾਰ। ਮੈਂ ਇਹ ਕਹਿਣਾ ਚਾਹੁੰਦਾ ਕਿ ਇੱਧਰ ਉੱਧਰ ਦੀਆਂ ਵਿਉਂਤਬੰਦੀਆਂ ਤੋਂ, ਪੜਚੋਲਾਂ ਤੋਂ ਅਸੀਂ ਬਾਹਰ ਨਿਕਲੀਏ ਅਤੇ ਸਿਰਫ ਰਾਜ ਆਵੇ ਨਾ ਆਵੇ, ਉਹ ਇੱਕ ਬਾਅਦ ਦੀ ਗੱਲ ਹੈ। ਅਸੀਂ ਸਿਰਫ ਅਤੇ ਸਿਰਫ ਸਾਹਿਬ ਗੁਰੂ ਨਾਨਕ ਪਾਤਸ਼ਾਹ ਦੇ ਫਲਸਫੇ ਤੇ ਪਹਿਰਾ ਦਈਏ ਔਰ ਉਸ ਨੂੰ ਮੰਨੀਏ, ਚਾਹੇ ਕਿਸੇ ਤਰ੍ਹਾਂ ਵੀ ਹੋਵੇ। ਹੋਈਆਂ ਭੁੱਲਾਂ ਦੀ ਖਿਮਾ। ਮਾਲਕ ਨੇ ਸਮਾਂ ਦਿੱਤਾ, ਸੁਮੱਤ ਦਿੱਤੀ, ਦਾਸ ਫੇਰ ਜ਼ਰੂਰ ਹਾਜ਼ਰ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।